ਕਿਤੇ ਨਾ ਕਿਤੇ। ਪਰ ਅੱਜ ਜਿਹੜਾ ਉਫਾਨ ਪੂਰਾ ਚੱਲਦਾ, ਘੱਟੋ ਘੱਟ ਜਿਹੜੀਆਂ ਵੱਡੀਆਂ ਨਹਿਰਾਂ ਜਿਵੇਂ ਰਾੜਾ ਸਾਹਿਬ ਵਾਲੀ ਨਹਿਰ ਹੈ ਤੇ ਜਾਂ ਆਹ ਰੋਪੜ ਵਾਲੀ ਨਹਿਰ ਆ, ਤਾਂ ਉਹੋ ਜਿਹੀਆਂ ਪੰਜ ਨਹਿਰਾਂ ਜਿੰਨਾ ਅੱਜ ਸਤਲੁਜ ਵਗ ਰਿਹਾ ਪੂਰੇ ਵੱਡੇ ਜਾਹੋ ਜਲਾਲ ਤੇ। ਇਸ ਕਰਕੇ ਤੁਹਾਨੂੰ ਦਿਖਾਇਆ ਕਿ ਅਵੇਸਲੇ ਵੀ ਨਾ ਹੋਇਓ, ਅਵੇਸਲੇ ਵੀ ਨਾ ਹੋਇਓ ਕਿ ਪਾਣੀ ਨਹੀਂ ਵੱਧ ਸਕਦਾ ਹੋਰ, ਕਿਉਂਕਿ ਪਿੱਛੇ ਬਾਰਿਸ਼ ਪੈ ਰਹੀ ਹੈ, ਪਿੱਛੋਂ ਪਾਣੀ ਆ ਰਿਹਾ। ਪਰ ਇੰਨਾ ਡਰਨ ਦੀ ਤੇ ਇੰਨੀ ਘਬਰਾਉਣ ਦੀ ਵੀ ਲੋੜ ਨਹੀਂ ਕਿ ਜਿਹੜੀਆਂ ਅਫਵਾਹਾਂ ਫੈਲ ਰਹੀਆਂ ਕਿ ਰਾਤ ਨੂੰ ਹੀ ਪਾਣੀ ਆ ਜਾਊਗਾ ਜਾਂ ਸਵੇਰ ਨੂੰ ਪਾਣੀ ਆ ਜਾਊਗਾ, ਉਹ ਵੀ ਅਫਵਾਹਾਂ ਤੋਂ ਘਬਰਾਉਣ ਦੀ ਲੋੜ। ਇਹ ਹਾਲਾਤ ਨੇ ਸਤਲੁਜ ਦੇ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ ਅਸੀਂ।
ਮਾੜਾ ਦਿਖਾ ਦਾਂ ਜੀ ਥੱਲੇ ਹਨਾ।
ਹਾਂ ਬਿਲਕੁਲ ਦਿਖਾ ਦੇ, ਇੱਧਰ ਨੂੰ ਦਿਖਾ ਦੇ, ਅੱਗੇ ਨੂੰ। ਮਤਲਬ ਜਿਹੜੇ ਸਿਕਿਉਰਿਟੀ ਵਾਲੇ ਨੇ ਉਹ ਦੱਸ ਰਹੇ ਨੇ ਕਿ ਜਦੋਂ ਆਹ ਟਕਿਆ ਗਿਆ ਪੂਰਾ, ਆਹ ਟਕਿਆ ਗਿਆ ਤਾਂ ਚਾਰ ਫੁੱਟ ਫੇਰ ਪਾਣੀ ਉੱਪਰ ਆਊਗਾ ਜਿਹੜਾ। ਆਹ।